ਭਾਜੀ, ਕੀ ਹੋਇਆ?
ਕੀ ਦੱਸਾਂ ਯਾਰ ਕੀ ਹੋਇਆ, ਮੈਨੂੰ ਸਮਝ ਨਹੀਂ ਲੱਗਦੀ। ਪਤਾ ਨਹੀਂ ਕੋਈ ਕੰਮ ਛੱਡ ਗਿਆ ਵਾ ਜਾਂ ਪਤਾ ਨਹੀਂ। ਆ ਸੂਟ ਦੇਖੀ ਯਾਰ ਜਰਾ, ਕੋਈ ਲੱਗਦਾ ਇਹਨਾਂ ਵਿੱਚੋਂ ਪੰਜ ਸੌ ਵਾਲਾ ਹੈਗਾ? ਚਲ ਆ ਤਾਂ ਫੋਟੋਆਂ ਆਇਆ, ਮੈਂ ਤੈਨੂੰ ਫੋਟੋਆਂ ਦਿਖਾਈਆਂ। ਚਲ ਆ, ਮੈਂ ਤੈਨੂੰ ਲਾਈਵ ਦਿਖਾਨਾ। ਚਲ ਆ, ਉੱਠ ਮਾੜਾ ਜਿਹਾ, ਮੈਂ ਤੈਨੂੰ ਲਾਈਵ ਦਿਖਾਨਾ। ਤੈਨੂੰ ਲੱਗੂਗਾ ਕੋਈ ਪੰਜ ਸੌ ਵਾਲਾ ਤਾਂ ਮੈਨੂੰ ਦੱਸੀ। ਮੈਂ ਆਪ ਹੈਰਾਨ ਤੇ ਪਰੇਸ਼ਾਨ ਆ। ਸੋਲਾਂ ਸੋਲਾਂ ਸੌ ਵਾਲਾ ਪੀਸ, ਬਾਰਾਂ ਬਾਰਾਂ ਸੌ ਵਾਲਾ ਪੀਸ ਯਾਰ ਪੰਜ ਸੌ ਰੁਪਏ ਦੇ ਵਿੱਚ ਹੋ ਗਿਆ। ਇੰਨਾ ਘਾਟਾ ਕੋਈ ਕਿੱਦਾਂ ਪਾ ਸਕਦਾ, ਮੈਨੂੰ ਸਮਝੋਂ ਹੀ ਬਾਹਰ ਆ। ਦੋ ਹਜ਼ਾਰ ਤੋਂ ਉੱਪਰ ਪੀਸ ਪਿਆ ਵਾ, ਨਾ ਹੁਣ ਕੋਈ ਮੁੱਕਣਾ। ਹੁਣ ਤਾਂ ਇਦਾਂ ਦਾ ਮਾਲ ਆ ਚੁੱਕਾ ਕਿ ਮੁੱਕੇ ਨਹੀਂ ਸਕਦਾ। ਦੇਖੀ ਜਰਾ, ਆਈ ਯਾਰ ਕਿਸ਼ਨ, ਆ ਕੋਲ ਮਾੜਾ ਜਿਹਾ ਯਾਰ। ਆ ਦੇਖੀ, ਆ ਸੂਟ ਦੇਖੀ, ਆ ਦੇਖੀ ਦੁਪੱਟਾ ਮਸਲੀਨ ਕਾਟਨ ਦੇ ਉੱਤੇ ਯਾਰ ਸੂਟ ਆ। ਆ ਖੋਲੀ ਜਰਾ, ਪੂਰਾ ਖੋਲੀ। ਆ ਦੇਖੀ, ਬਾਹਾਂ ਤੇ ਵੀ ਵਰਕ ਆ। ਆ ਨਿਗਾਹ ਕਰਾਈ ਜਰਾ, ਬਾਹਾਂ ਤੇ ਵੀ ਵਰਕ ਆ ਤੇ ਬਾਜੂ ਤੇ ਵੀ ਵਰਕ ਆ। ਇਹ ਕਿੱਦਾਂ ਪੰਜ ਸੌ ਰੁਪਏ ਦਾ ਹੋ ਸਕਦਾ? ਤੇ ਨਾਲ ਦੁਪੱਟਾ ਦੇਖੀ ਜਰਾ ਇੱਕ ਵਾਰੀ। ਆ ਫੜੀ ਦੁਪੱਟਾ ਯਾਰ, ਕਟਵਰਕ ਦਾ ਦੁਪੱਟਾ ਆ। ਆ ਦੇਖੀ, ਹੋ ਸਕਦਾ ਯਾਰ ਪੰਜ ਸੌ ਰੁਪਏ ਦਾ? ਮੈਂ ਪਰੇਸ਼ਾਨ ਆ ਯਾਰ, ਲੋਕ ਕਰੀ ਕੀ ਜਾਂਦੇ ਆ, ਪਤਾ ਨਹੀਂ ਕੰਮ ਛੱਡੀ ਜਾ ਰਹੇ ਆ, ਮੈਨੂੰ ਸਮਝੋਂ ਬਾਹਰ ਆ। ਦੇਖੀ ਆ ਦੇਖੀ, ਇਹਦੇ ਵੀ ਬਾਜੂ ਬਣੇ ਆ, ਇਹਦੇ ਵੀ ਬਾਜੂ ਬਣੇ ਆ। ਆ ਲੈ ਫੜ, ਬਾਜੂ ਵੀ ਬਣੇ ਆ ਪੂਰੇ। ਬਾਟਮ ਤੇ ਲਿਆਓ ਚਾਹੇ ਬਾਜੂ ਤੇ ਲਿਆਓ, ਜਿੱਥੇ ਲਿਆਣਾ ਲਿਆਓ। ਆ ਲੈ, ਮਸ ਪੰਜ ਸੌ ਰੁਪਏ ਦਾ ਯਾਰ ਕੱਲਾ ਕੱਪੜਾ ਆ। ਆ ਲੈ ਫੜ, ਦੇਖੀ, ਕੋਈ ਕਿੱਦਾਂ ਦੇ ਦੂਗਾ ਪੰਜ ਸੌ ਰੁਪਏ ਦਾ? ਮੈਂ ਹੈਰਾਨ ਆ, ਕੋਈ ਕਿੱਦਾਂ। ਆ ਦੇਖੀ।
ਤੁਹਾਨੂੰ ਤਾਂ ਨਹੀਂ ਭੁਲੇਖਾ ਪੈਂਦਾ?
ਨਹੀਂ ਨਹੀਂ, ਭੁਲੇਖਾ ਯਾਰ ਮੈਂ ਤਾਂ ਖਰੀਦਿਆ ਵਾ, ਮੈਂ ਕਿੱਦਾਂ ਭੁਲੇਖਾ? ਪੱਕਾ ਬਿੱਲ ਨਾਲ ਆਇਆ ਵਾ। ਆ ਦੇਖੀ, ਆ ਪੰਜ ਸੌ ਰੁਪਏ ਵਿੱਚ। ਅਗਲਾ ਨਿਗਾਹ ਕਰਾ ਦੇ। ਲੈ ਫੜ ਵਾਈਟ ਸੂਟ, ਇੰਨਾ ਸੋਹਣਾ ਸੂਟ ਆ, ਸਲਵਾਰ ਤੇ ਵੀ ਕਢਾਈ ਆ ਤੇ ਬਾਜੂ ਤੇ ਵੀ ਵਰਕ ਆ ਗਿਆ।
ਓਹੋ।
ਆ ਫੜੀ ਯਾਰ ਦੁਪੱਟੇ ਤੇ, ਇਹ ਦੁਪੱਟਾ ਹੀ ਨਹੀਂ ਪੰਜ ਸੌ ਦਾ ਤਿਆਰ ਹੋ ਸਕਦਾ ਯਾਰ। ਲੈ, ਹੋ ਸਕਦਾ ਦੁਪੱਟਾ ਸੀਕੁਐਂਸ ਵਾਲਾ ਮਸਲੀਨ ਕਾਟਨ ਦੇ ਉੱਤੇ ਦੁਪੱਟਾ ਪੰਜ ਸੌ ਰੁਪਏ ਦਾ ਹੋ ਹੀ ਨਹੀਂ ਸਕਦਾ ਤਿਆਰ। ਚੱਕ ਯਾਰ, ਅਗਲਾ ਦੇਖ, ਅਗਲਾ ਵੀ ਕਰਾ ਦੇ ਨਿਗਾਹ। ਇਹਦੀ ਬਾਜੂ ਬਣੇ ਆ, ਦੇਖੀ ਇਹਦਾ ਕਢਾਈ ਦੇਖੀ, ਇਹਦੀ ਦੁਪੱਟਾ ਦੇਖੀ ਦਾ ਬਾਜੂ ਵੀ ਬਣੇ। ਲੈ ਦੱਸ, ਬਾਜੂ ਵੀ ਬਣੇ। ਆ ਫੜੀ ਜਰਾ, ਕਿੱਦਾਂ ਹੋ ਸਕਦਾ ਪੰਜ ਸੌ ਦਾ? ਮੈਨੂੰ ਇੱਕ ਵਾਰ ਸਮਝਾ ਦੇ, ਕਿੱਦਾਂ ਪੰਜ ਸੌ ਰੁਪਏ ਦਾ ਹੋ ਸਕਦਾ? ਦੁਪੱਟਾ ਕਰਾਈ ਤਾਂ ਕਸਟਮਰ ਤੋਂ ਨਿਗਾਹ ਮਾੜਾ ਜਿਹਾ। ਅੱਜ ਜਿਹੜੇ ਗਾਹਕ, ਅੱਜ ਐਤਵਾਰ ਆ, ਜਿਹੜੇ ਗਾਹਕ ਅੱਜ ਲੈ ਕੇ ਗਏ ਆ, ਉਹ ਆਪਣਾ ਕਮੈਂਟਾਂ 'ਚ ਜਵਾਬ ਜ਼ਰੂਰ ਦਈਓ, ਇਹ ਹੋ ਸਕਦਾ ਸੀ ਜਿਹੜੇ ਅੱਜ ਤੁਸੀਂ ਪੰਜ ਸੌ ਦੇ ਪੱਚੀ ਪੱਚੀ ਸੂਟ ਵੀ ਇੱਕ ਬੰਦਾ ਲੈ ਗਿਆ, ਕੋਈ ਪੈਂਤੀ ਪੈਂਤੀ ਲੈ ਗਿਆ, ਕੋਈ ਪੰਜ ਪੰਜ ਲੈ ਗਿਆ, ਕੋਈ ਦੋ ਦੋ ਲੈ ਗਿਆ। ਆ ਦੇਖੀ, ਫੋਰ ਸਾਈਡ ਕਟਵਰਕ ਦਾ ਦੁਪੱਟਾ ਦੇਖੀ, ਨਿਗਾਹ ਕਰਾਈ, ਫੋਰ ਸਾਈਡ ਕਟਵਰਕ ਦਾ ਦੁਪੱਟਾ, ਇੰਨਾ ਵਰਕ ਪੰਜ ਸੌ ਚ ਕੋਈ ਕਿੱਦਾਂ ਦੇ ਦੂਗਾ? ਆ ਲੈ ਕਾਲੇ ਰੰਗ ਦਾ ਸੂਟ, ਟਾਈ ਐਂਡ ਡਾਈ ਦਾ ਦੁਪੱਟਾ, ਉਹ ਵੀ ਮਸਲੀਨ ਕਾਟਨ ਦਾ। ਆ ਫੜੀ ਜਰਾ, ਮਸਲੀਨ ਕਾਟਨ ਦਾ ਦੁਪੱਟਾ, ਟਾਈ ਐਂਡ ਡਾਈ, ਪੂਰਾ ਸਰੋਸਕੀ ਲੱਗੀ ਹੋਈ ਆ ਦੁਪੱਟੇ ਤੇ ਪੰਜ ਸੌ ਰੁਪਏ ਦੇ ਵਿੱਚ। ਕੋਈ ਦੁਪੱਟਾ ਹੀ ਤਿੰਨ ਸੌ ਤੋਂ ਘੱਟ ਨਹੀਂ ਡਾਈ ਕਰਕੇ ਦਊਗਾ। ਜਿਹੜੇ ਡਾਈ ਕਰਾਉਂਦੇ ਉਹਨਾਂ ਨੂੰ ਪਤਾ ਲੱਗ ਜਾਣਾ। ਆ ਲੈ, ਆ ਬਾਜੂ ਦਿਖਾਨੀ ਇਹਦੇ ਜਰਾ, ਆ ਬਾਜੂ ਦੇ ਵਰਕ ਦੇਖੀ ਕਿੰਨਾ, ਦੇਖੀ ਜਰਾ। ਆ ਲੈ।
ਇੱਥੇ ਤੱਕ ਪੌਣੀ ਬਾਜੂ ਆਣੀ ਆ, ਇੰਨਾ ਇੰਨਾ ਵਰਕ ਆ, ਅਠਾਰਾਂ, ਉੱਨੀ, ਸੋਲਾਂ ਜਿੰਨਾ ਰੱਖਣਾ ਹੋ ਸਕਦਾ ਪੰਜ ਸੌ ਰੁਪਏ ਚ। ਨਾਲ ਦੁਪੱਟਾ, ਦੁਪੱਟਾ ਵੀ ਚਨੌਨ ਦਾ। ਆ ਲੈ ਫੜ, ਅਗਲਾ ਨਿਗਾਹ ਕਰਾ ਦੇ। ਯੈਲੋ ਸੂਟ ਇੱਕ ਹੋਰ ਪਿਆ ਆ, ਆ ਲੈ, ਇਹਦੇ ਵੀ ਬਾਜੂ ਤੇ ਵਰਕ ਆ। ਨਿਗਾਹ ਕਰਾਈ ਯਾਰ ਵਿਕਾਸ, ਨਿਗਾਹ ਕਰਾਈ। ਲਓ ਜੀ, ਪੰਜ ਸੌ ਰੁਪਏ ਦੇ ਵਿੱਚ ਹੋ ਸਕਦਾ, ਤੁਸੀਂ ਦੱਸੋ। ਆ ਫੜੀ, ਚਮਕੀਲਾ ਦੁਪੱਟਾ ਇਹਦਾ ਮਸਲੀਨ ਦਾ, ਟਾਈ ਐਂਡ ਡਾਈ, ਸਾਢੇ ਤਿੰਨ ਸੌ ਰੁਪਏ 'ਚ ਦੁਪੱਟਾ ਟਾਈ ਐਂਡ ਡਾਈ ਦਾ ਤਿਆਰ ਹੋਣਾ। ਮੈਂ ਕੱਲਾ ਦੁਪੱਟਾ, ਅਗਲੇ ਨੇ ਸੂਟ ਪੰਜ ਸੌ ਦਾ ਦੇਤਾ। ਨਿਗਾਹ ਕਰਾ ਦੇ, ਹਜੇ ਮੈਂ ਅੱਧੇ ਆਰਟੀਕਲ ਤੈਨੂੰ ਨਿਗਾਹ ਨਹੀਂ ਕਰਾਏ, ਮੈਂ ਖੋਲੇ ਨਹੀਂ ਹੈਗੇ। ਸਮਝ ਤੋਂ ਬਾਹਰ ਆ ਇਹ ਪੰਜ ਸੌ ਰੁਪਏ 'ਚ ਕਿੱਦਾਂ ਹੋ ਸਕਦਾ। ਕਿੰਨੇ ਸੂਟ ਚਾਹੀਦੇ? ਆਪਾਂ ਰੋਕਣਾ ਨਹੀਂ ਕਿਸੇ ਨੂੰ। ਇੱਕ ਨੂੰ ਤੀਹ ਚਾਹੀਦੇ, ਵੀਹ ਚਾਹੀਦੇ, ਦਸ ਚਾਹੀਦੇ, ਆਪਾਂ ਰੋਕਣਾ ਥੋੜੀ ਕਿਸੇ ਨੂੰ। ਪਰੇਸ਼ਾਨੀ।